ਬੈਂਕ ਦੀਆਂ ਕਿਸ਼ਤਾਂ ਟੁੱਟਣ ਤੇ ਸਭ ਤੋਂ ਵੱਡੀ ਗਲਤੀ ਆਪਾਂ ਕੀ ਕਰ ਸਕਦੇ ਹਾਂ? ਸਾਡੇ ਕੋਲ ਬਹੁਤ ਕਲਾਇੰਟ ਆਉਂਦੇ ਆ ਜਿਨ੍ਹਾਂ ਦੀਆਂ ਬੈਂਕ ਦੀਆਂ ਕਿਸ਼ਤਾਂ ਟੁੱਟ ਗਈਆਂ ਹੁੰਦੀਆਂ ਆ, ਮਤਲਬ ਉਹ ਪੇ ਨਹੀਂ ਕਰ ਸਕਦੇ ਤੇ ਉਹ ਕਹਿੰਦੇ ਵੀ ਅਸੀਂ ਘਰ ਬੈਂਕ ਨੂੰ ਵਾਪਸ ਦੇ ਦਿੱਤਾ, ਜਾਣੀ ਕਿ ਜਾਂ ਬੈਂਕ ਨੂੰ ਚਾਬੀਆਂ ਵਾਪਸ ਕਰ ਦਿੱਤੀਆਂ ਜਾਂ ਪਿਛਲੇ ਮਾਲਕ ਨੂੰ ਚਾਬੀਆਂ ਵਾਪਸ ਦੇ ਦਿੱਤੀਆਂ ਜਾਂ ਵੈਸੇ ਘਰ ਛੱਡ ਦਿੱਤਾ, ਘਰ ਵਿੱਚ ਰਹਿਣਾ ਛੱਡ ਦਿੱਤਾ ਤੇ ਹੋਰ ਘਰ ਲੈ ਲਿਆ। ਇਹਦੇ ਨਾਲ ਤੁਹਾਡੀ ਜਿਹੜੀ ਪ੍ਰੋਬਲਮ ਆ ਕਿਸ਼ਤਾਂ ਦੀ, ਉਹਦਾ ਹੱਲ ਨਿਕਲ ਜਾਂਦਾ ਕਿ ਨਹੀਂ? ਬਿਲਕੁਲ ਵੀ ਨਹੀਂ, ਕਿਉਂਕਿ ਤੁਸੀਂ ਘਰ ਦੇ ਮਾਲਕ ਘਰ ਵਿੱਚ ਰਹਿਣ ਨਾਲ ਨਹੀਂ ਬਣਦੇ ਜਾਂ ਘਰ ਦੀਆਂ ਚਾਬੀਆਂ ਕੋਲ ਹੋਣ ਦੇ ਨਾਲ ਨਹੀਂ ਬਣਦੇ। ਤੁਸੀਂ ਘਰ ਦੇ ਮਾਲਕ ਬਣਦੇ ਆ ਕਿਉਂਕਿ ਤੁਸੀਂ ਘਰ ਦੀ ਰਜਿਸਟਰੀ ਕਰਾਈ ਹੁੰਦੀ ਆ। ਇਸੇ ਤਰ੍ਹਾਂ ਜਿਹੜਾ ਤੁਸੀਂ ਬੈਂਕ ਤੋਂ ਲੋਨ ਲੈਂਦੇ ਆ, ਉਹ ਇਸ ਕਰਕੇ ਨਹੀਂ ਹੁੰਦਾ ਤੁਹਾਡੇ ਨਾਮ ਤੇ ਜਿੰਨਾ ਚਿਰ ਤੁਸੀਂ ਘਰ ਵਿੱਚ ਰਹਿੰਦੇ ਆ ਜਾਂ ਜਿੰਨਾ ਚਿਰ ਤੁਹਾਡੇ ਕੋਲ ਘਰ ਦੀ ਪ੍ਰੋਪਰਟੀ ਆ ਜਾਂ ਜਿੰਨਾ ਚਿਰ ਤੁਹਾਡੇ ਕੋਲ ਘਰ ਦੀਆਂ ਚਾਬੀਆਂ ਆ। ਜਿਹੜਾ ਉਹ ਲੋਨ ਆ, ਉਹਦੀ ਵੀ ਤੁਸੀਂ ਰਜਿਸਟਰੀ ਕਰਾਈ ਹੁੰਦੀ ਆ, ਇਸੇ ਕਰਕੇ ਉਹ ਲੋਨ ਤੁਹਾਡੇ ਨਾਮ ਤੇ ਬੋਲਦਾ ਆ। ਸੋ ਜੇ ਤੁਸੀਂ ਘਰ ਛੱਡ ਦਿੰਦੇ ਆ ਜਾਂ ਤੁਸੀਂ ਘਰ ਵੇਚ ਦਿੰਦੇ ਆ ਜਾਂ ਤੁਸੀਂ ਘਰ ਕਿਸੇ ਹੋਰ ਦੇ ਨਾਮ ਕਰਾ ਦਿੰਦੇ ਆ, ਮੰਨ ਲਓ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਕਰ ਦਿੱਤਾ, ਐਜ਼ ਡੋਨੇਸ਼ਨ ਕਰ ਦਿੱਤਾ, ਬਿਨਾਂ ਕੁਛ ਲਏ ਦੇ ਕਰ ਦਿੱਤਾ, ਉਹਦੇ ਨਾਲ ਤੁਹਾਡਾ ਜਿਹੜਾ ਲੋਨ ਆ ਉਹ ਖਤਮ ਨਹੀਂ ਹੁੰਦਾ ਹੈਗਾ, ਉਹ ਕਲੀਅਰ ਨਹੀਂ ਹੁੰਦਾ, ਕਿਉਂਕਿ ਲੋਨ ਦੀ ਜਿਹੜੀ ਰਜਿਸਟਰੀ ਆ ਉਹ ਉੱਦਾਂ ਦੀ ਉੱਦਾਂ ਹੀ ਪਈ ਆ ਤੇ ਬੈਂਕ ਕੋਲ ਉੱਦਾਂ ਦਾ ਉੱਦਾਂ ਹੀ ਹੱਕ ਆ ਤੁਹਾਡੇ ਤੋਂ ਪੂਰਾ ਲੋਨ ਰਿਕਵਰ ਕਰਨ ਦੇ ਲਈ। ਸੋ ਜੇ ਤੁਸੀਂ ਕਿਸੇ ਡਿਫੀਕਲਟ ਸਿਚੁਏਸ਼ਨ ਵਿੱਚ ਆ ਜਿਹਦੇ ਕਰਕੇ ਤੁਸੀਂ ਆਪਣੇ ਬੈਂਕ ਦਾ ਲੋਨ ਪੂਰਾ ਨਹੀਂ ਕਰ ਪਾ ਰਹੇ, ਤੁਸੀਂ ਕਿਸ਼ਤਾਂ ਨਹੀਂ ਦੇ ਸਕਦੇ, ਉਸ ਸਿਚੁਏਸ਼ਨ ਵਿੱਚ ਤੁਹਾਨੂੰ ਪ੍ਰੋਫੈਸ਼ਨਲ ਐਡਵਾਈਸ ਲੈਣੀ ਚਾਹੀਦੀ ਆ, ਕਿਉਂਕਿ ਤੁਹਾਡੇ ਕੋਲ ਇੱਕ ਪ੍ਰੋਪਰਟੀ ਆ ਜਿਹੜਾ ਕਿ ਤੁਹਾਡਾ ਘਰ ਆ, ਉਹਦੇ ਬੇਸ ਤੇ ਤੁਸੀਂ ਕਈ ਸਟ੍ਰੈਟਜੀਜ਼ ਯੂਜ਼ ਕਰ ਸਕਦੇ ਆ। ਸੋ ਬਿਨਾਂ ਕੋਈ ਲੀਗਲ ਸਟ੍ਰੈਟਜੀ ਫੋਲੋ ਕੀਤੇ ਜੇ ਤੁਸੀਂ ਆਪਣਾ ਘਰ ਬੈਂਕ ਨੂੰ ਦੇ ਆਉਂਦੇ ਆ ਜਾਂ ਵਾਪਸ ਮਾਲਕ ਨੂੰ ਕਰ ਦਿੰਦੇ ਆ ਜਾਂ ਕਿਸੇ ਵੀ ਤਰ੍ਹਾਂ ਤੁਸੀਂ ਉਹਨੂੰ ਛੱਡ ਦਿੰਦੇ ਆ, ਉਹਦੇ ਨਾਲ ਤੁਸੀਂ ਆਪਣੀ ਇੱਕ ਐਜ ਗਵਾ ਰਹੇ ਹੁੰਦੇ ਆ। ਮਤਲਬ ਕਿ ਜੋ ਤੁਹਾਡੇ ਕੋਲ ਤੁਹਾਡੀ ਪ੍ਰੋਪਰਟੀ ਦੀ ਪਾਵਰ ਆ, ਤੁਹਾਡੇ ਕੋਲ ਜੋ ਤੁਹਾਡੇ ਪੋਜ਼ੀਟਿਵ ਕਾਰਡਸ ਆ, ਤੁਸੀਂ ਉਹ ਗਲਤ ਖੇਡ ਰਹੇ ਹੁੰਦੇ ਆ, ਤੁਸੀਂ ਉਹ ਗਲਤ ਯੂਜ਼ ਕਰ ਰਹੇ ਹੁੰਦੇ ਆ। ਇਹਦੇ ਨਾਲ ਤੁਹਾਡੀ ਪ੍ਰੋਬਲਮ ਵਧੂਗੀ, ਕਿਉਂਕਿ ਤੁਹਾਡਾ ਜਿਹੜਾ ਕਿਸ਼ਤ ਆ ਉਹ ਵੀ ਉੱਦਾਂ ਹੀ ਪਈ ਰਹਿਣੀ ਆ ਤੇ ਜਿੱਥੇ ਤੁਸੀਂ ਜਾ ਕੇ ਦੁਬਾਰਾ ਰਹੋਗੇ ਤੁਹਾਨੂੰ ਉੱਥੇ ਦਾ ਵੀ ਕਿਰਾਇਆ ਦੇਣਾ ਪੈਣਾ ਆ। ਸੋ ਥੋੜ੍ਹਾ ਸੂਝਵਾਨ ਹੋ ਕੇ ਚੱਲਿਆ ਕਰੋ। ਜੇ ਤੁਹਾਡੀਆਂ ਕਿਸ਼ਤਾਂ ਟੁੱਟ ਗਈਆਂ ਆ ਤਾਂ ਤੁਸੀਂ ਪ੍ਰੋਫੈਸ਼ਨਲ ਐਡਵਾਈਸ ਲਓ ਕਿ ਹਾਂ, ਅਸੀਂ ਕਿਸ਼ਤਾਂ ਨਹੀਂ ਪੇ ਕਰ ਰਹੇ ਤਾਂ ਅਸੀਂ ਇਸ ਚੀਜ਼ ਦਾ ਹੱਲ ਕਿੱਦਾਂ ਕੱਢ ਸਕਦੇ ਹਾਂ ਤੇ ਅੱਗੇ ਜਾ ਕੇ ਕਿੱਦਾਂ ਆਪਣਾ ਲੋਨ ਕਲੀਅਰ ਕਰਾ ਸਕਦੇ ਹਾਂ ਬੈਂਕ ਤੋਂ, ਤੇ ਉਹਦੇ ਨਾਲ ਤੁਹਾਨੂੰ ਕੋਈ ਨਾ ਕੋਈ ਸਟ੍ਰੈਟਜੀ ਮਿਲੂਗੀ ਤੁਹਾਡੀ ਸਿਚੁਏਸ਼ਨ ਦੇ ਬੇਸ ਤੇ, ਜਿਹਦੇ ਕਰਕੇ ਤੁਸੀਂ ਫਿਰ ਇਸ ਸਿਚੁਏਸ਼ਨ ਤੋਂ ਨਿਕਲ ਸਕਦੇ ਆ।